ਅੱਜਕੱਲ ਪੇਰੈਂਟਿੰਗ ਟਿਪਸ ਥੋੜੇ ਔਖੇ ਜ਼ਰੂਰ ਹੁੰਦੇ ਜਾ ਰਹੇ ਨੇ, ਪਰ ਵਾਧੀ ਚੁਣੌਤੀ ਦੇ ਹਿਸਾਬ ਨਾਲ ਇਹਨਾਂ ਦਿਨਾਂ ਦੇ ਵਿੱਚ ਪੇਰੈਂਟਿੰਗ ਕੋਚ ਅਤੇ ਵਰਕਸ਼ਾਪ ਵੀ ਲੱਗੀਆਂ ਹੋਈਆਂ ਨੇ। ਆਧੁਨਿਕ ਯੁੱਗ ਦੀ ਜੇ ਗੱਲ ਕਰੀਏ, ਪਾਲਣ ਪੋਸ਼ਣ ਵਿੱਚ ਸਰੀਰਕ ਵਿਕਾਸ ਦੇ ਨਾਲ-ਨਾਲ ਮਾਨਸਿਕ ਵਿਕਾਸ ਤੇ ਵੀ ਬਰਾਬਰ ਜ਼ੋਰ ਦਿੱਤਾ ਜਾਂਦਾ ਹੈ। ਹਾਲਾਂਕਿ ਹੁਣ ਇਹ ਧਾਰਨਾ ਬਦਲ ਗਈ ਹੈ ਕਿ ਲੋਕ ਮਾਨਸਿਕ ਵਿਕਾਸ ਨੂੰ ਬਹੁਤ ਮਹੱਤਵ ਦੇਣ ਲੱਗ ਪਏ ਨੇ। ਫਿਰ ਵੀ ਕੁਝ ਮਾਪੇ ਇਸ ਪਹਿਲੂ ਤੋਂ ਅਣਜਾਣ ਨੇ ਅਤੇ ਉਹ ਅਣਜਾਣੇ ਦੇ ਵਿੱਚ ਕੁਝ ਅਜਿਹਾ ਕਰ ਲੈਂਦੇ ਨੇ ਜਿਸ ਨਾਲ ਉਹਨਾਂ ਦੇ ਬੱਚੇ ਦੀ ਮਾਨਸਿਕ ਸਿਹਤ ਪ੍ਰਭਾਵਿਤ ਹੁੰਦੀ ਹੈ। ਆਓ ਜਾਣਦੇ ਹਾਂ ਮਾਤਾ-ਪਿਤਾ ਦੀਆਂ ਉਹ ਪੰਜ ਆਦਤਾਂ ਜੋ ਬੱਚੇ ਦੀ ਮਾਨਸਿਕ ਸਿਹਤ ਨੂੰ ਪ੍ਰਭਾਵਿਤ ਕਰਦੀਆਂ ਨੇ। ਬੱਚੇ ਦੀਆਂ ਉਪਲਬਧੀਆਂ ਨੂੰ ਸੈਲੀਬ੍ਰੇਟ ਨਾ ਕਰਨਾ। ਬੱਚੇ ਚੰਗੇ ਨੰਬਰ ਲੈ ਕੇ ਆਉਂਦੇ ਨੇ, ਫੁੱਟਬਾਲ ਮੈਚ ਜਿੱਤ ਕੇ ਆਉਣ ਜਾਂ ਫਿਰ ਛੋਟੀ ਜਿਹੀ ਵੀ ਡਰਾਇੰਗ ਬਣਾ ਕੇ ਤੁਹਾਨੂੰ ਦਿਖਾਉਣ, ਇਹ ਜ਼ਰੂਰੀ ਹੈ ਤੁਸੀਂ ਉਹਨਾਂ ਦੀ ਹਰ ਛੋਟੀ ਵੱਡੀ ਉਪਲਬਧੀ ਦੀ ਤਾਰੀਫ ਕਰੋ। ਕੁਝ ਲੋਕਾਂ ਦਾ ਮੰਨਣਾ ਹੈ ਕਿ ਇਸ ਨਾਲ ਬੱਚਾ ਕਮਜ਼ੋਰ ਹੁੰਦਾ ਹੈ ਤੇ ਬੁਰਾਈ ਜਾਂ ਫੇਲ ਹੋਣਾ ਬਰਦਾਸ਼ਤ ਨਹੀਂ ਕਰ ਪਾਉਂਦਾ, ਪਰ ਇੱਥੇ ਇਸ ਗੱਲ ਵੱਲ ਧਿਆਨ ਦੇਣਾ ਜ਼ਰੂਰੀ ਹੈ ਕਿ ਬੱਚੇ ਦੀ ਹਾਰ ਤੇ ਤੁਸੀਂ ਉਸ ਨੂੰ ਪੈਂਪਰ ਕਰ ਸਕਦੇ ਹੋ। ਦੱਸੋ ਕਿ ਇਹ ਜੀਵਨ ਦਾ ਇੱਕ ਹਿੱਸਾ ਹੈ ਜੋ ਕਿ ਸਭ ਨੂੰ ਫੇਸ ਕਰਨਾ ਪੈਂਦਾ। ਜੇਕਰ ਤੁਸੀਂ ਅਜਿਹਾ ਨਹੀਂ ਕਰਦੇ ਤਾਂ ਬੱਚੇ ਦੇ ਮਾਨਸਿਕ ਤੌਰ ਤੇ ਤਣਾਅ ਦੇ ਵਿੱਚ ਰਹਿਣਗੇ, ਭਵਿੱਖ ਵਿੱਚ ਚੰਗਾ ਕਰਨ ਦੀ ਉਮੀਦ ਵੀ ਖਤਮ ਕਰ ਲੈਣਗੇ। ਸੋ ਜੇਕਰ ਤੁਸੀਂ ਚਾਹੁੰਦੇ ਹੋ ਬੱਚਾ ਪੜ੍ਹਾਈ ਦੇ ਨਾਲ-ਨਾਲ ਗੇਮ, ਡਾਂਸ ਵਰਗੀਆਂ ਹੋਰ ਵੀ ਐਕਟੀਵਿਟੀਜ਼ ਵਿੱਚ ਫਸਟ ਆਵੇ, ਜਦੋਂ ਬੱਚਾ ਅਜਿਹਾ ਕਰਨ ਦੇ ਯੋਗ ਨਹੀਂ ਹੁੰਦਾ ਤਾਂ ਤੁਸੀਂ ਉਹਨਾਂ ਦੇ ਸਾਹਮਣੇ ਆਪਣੀਆਂ ਕਾਲਪਨਿਕ ਉਮੀਦਾਂ ਦਾ ਡੱਬਾ ਖੋਲ ਕੇ ਉਹਨਾਂ ਨੂੰ ਤਾਨੇ ਮਾਰਦੇ ਹੋ। ਇਸ ਨਾਲ ਉਸਦੇ ਸਵੈ ਮਾਨ ਨੂੰ ਠੇਸ ਪਹੁੰਚਦੀ ਹੈ, ਉਸ ਨੂੰ ਇਹ ਮਹਿਸੂਸ ਹੁੰਦਾ ਕਿ ਉਹ ਸਮਰੱਥ ਨਹੀਂ ਹੈ, ਮਤਲਬ ਉਹ ਨਹੀਂ ਕਰ ਸਕਦਾ। ਇਸ ਨਾਲ ਉਹਨਾਂ ਦੀ ਮਾਨਸਿਕ ਸਿਹਤ ਪ੍ਰਭਾਵਿਤ ਹੁੰਦੀ ਹੈ। ਲੋੜ ਤੋਂ ਵੱਧ ਨਿਯਮ ਲਾਗੂ ਕਰਨਾ। ਜਦੋਂ ਬੱਚਾ ਸਵੇਰੇ ਉੱਠਣ ਤੋਂ ਲੈ ਕੇ ਰਾਤ ਤੱਕ ਸੌਣ ਤੱਕ ਇੱਕ ਇੱਕ ਮਿੰਟ ਲਈ ਮਾਤਾ-ਪਿਤਾ ਦੇ ਰਿਮੋਟ ਕੰਟਰੋਲ ਦੇ ਨਾਲ ਚੱਲਦਾ ਹੈ, ਤਾਂ ਕੁਝ ਦੇਰ ਬਾਅਦ ਉਸ ਨੂੰ ਘੁਟਨ ਮਹਿਸੂਸ ਹੋਣ ਲੱਗਦੀ ਹੈ। ਉਹ ਹਰ ਚੀਜ਼ ਤੇ ਨਿਰਭਰ ਹੋ ਜਾਂਦਾ ਹੈ ਤੇ ਆਪਣੇ ਆਪ ਕੋਈ ਵੀ ਕੰਮ ਕਰਨ ਤੋਂ ਡਰਦਾ ਹੈ। ਸੋ ਟੈਗ ਦੇ ਕੇ ਗੱਲਾਂ ਕਰਦਾ। ਬੱਚੇ ਨੂੰ ਇਹ ਕਹਿਣਾ ਕਿ ਤੁਸੀਂ ਆਲਸੀ ਹੋ, ਤੁਸੀਂ ਕੰਮ ਵਿਗਾੜ ਦਿੱਤਾ ਹੈ, ਤੁਸੀਂ ਕਮਜ਼ੋਰ ਹੋ, ਅਜਿਹੀਆਂ ਗੱਲਾਂ ਉਸਦੇ ਮਨ ਦੇ ਵਿੱਚ ਆਪਣੇ ਪ੍ਰਤੀ ਅਜਿਹੀਆਂ ਭਾਵਨਾਵਾਂ ਪੈਦਾ ਕਰਦੀਆਂ ਨੇ। ਫਿਰ ਉਸ ਦਾ ਆਤਮ ਵਿਸ਼ਵਾਸ ਕਮਜ਼ੋਰ ਹੋ ਜਾਂਦਾ ਹੈ ਤੇ ਉਹ ਆਪਣੇ ਆਪ ਨੂੰ ਘੱਟ ਸਮਝਣ ਲੱਗ ਪੈਂਦੇ ਨੇ। ਇਸ ਲਈ ਬੱਚਿਆਂ ਨੂੰ ਕਦੇ ਵੀ ਇਸ ਕਿਸਮ ਦਾ ਕੋਈ ਟੈਗ ਨਾ ਦਿਓ, ਨਾ ਤਾਂ ਬੱਚਿਆਂ ਨੂੰ ਕੰਪੇਅਰ ਕਰੋ। ਜੀ ਹਾਂ, ਦੂਜਿਆਂ ਨਾਲ ਤੁਲਨਾ ਕਰਨਾ ਵੀ ਬੱਚਿਆਂ ਨੂੰ ਆ ਜਿਹੜਾ ਡਾਊਨ ਕਰ ਦਿੰਦਾ। ਆਪਣੇ ਬੱਚੇ ਦਾ ਕੰਪੈਰੀਜ਼ਨ ਕਿਸੇ ਹੋਰ ਬੱਚੇ ਨਾਲ ਕਰਨ ਦੇ ਨਾਲ ਉਸਦੇ ਮਨ ਦੇ ਵਿੱਚ ਈਰਖਾ ਪੈਦਾ ਹੁੰਦੀ ਹੈ। ਇਸ ਨਾਲ ਉਹ ਸੁਧਰਨ ਦੀ ਬਜਾਏ ਵਿਗੜ ਜਾਂਦਾ ਹੈ। ਤੁਲਨਾ ਕਰਨ ਦੀ ਬਜਾਏ ਇਹ ਸਮਝੋ ਸਾਰੇ ਬੱਚੇ ਵੱਖ-ਵੱਖ ਹੁੰਦੇ ਨੇ, ਸਾਰਿਆਂ ਦੀਆਂ ਜਿਹੜੀਆਂ ਕੈਪੇਬਿਲਿਟੀਜ਼ ਅਲੱਗ ਹੁੰਦੀਆਂ ਨੇ, ਯੋਗਤਾਵਾਂ ਅਲੱਗ ਹੁੰਦੀਆਂ ਨੇ। ਆਪਣੇ ਬੱਚੇ ਦੀ ਕਾਬਲੀਅਤ ਨੂੰ ਜ਼ਰੂਰ ਪਹਿਚਾਨੋ। ਜੀ ਹਾਂ, ਇਹਨਾਂ ਚੀਜ਼ਾਂ ਦੇ ਨਾਲ ਇਹ ਕੁਝ ਅਜਿਹੇ ਟਿਪਸ ਨੇ ਜਿਹੜੇ ਤੁਹਾਡੇ ਬੱਚੇ ਦੇ ਮਾਨਸਿਕ ਵਿਕਾਸ ਲਈ ਜ਼ਰੂਰੀ ਨੇ। ਸੋ ਹੋਰ ਅਜਿਹੀਆਂ ਇਨਫੋਰਮੇਟਿਵ ਵੀਡੀਓਜ਼ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.